ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਫੇਰ ਖੜ੍ਹੇ ਫੀਲਡਗੰਜ, ਨਵੀਆਂ ਆਈਟਮਾਂ ਆਈਆਂ ਨੇ ਕਾਸਮੈਟਿਕ ਦੇ ਸਮਾਨ ਤੇ। ਤੁਸੀਂ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਸਾਰਾ ਸਮਾਨ ਕੰਪਨੀ ਦਾ, ਨਾਲ ਪੱਕਾ ਬਿੱਲ ਮਿਲੂ, ਕੋਈ ਡੁਪਲੀਕੇਟ ਨਹੀਂ ਹੋਊਗਾ। ਵੀਡੀਓ ਨਾਲ ਬਣੇ ਰਹੋ, ਤੁਹਾਡੇ ਕੰਮ ਦੀ ਵੀਡੀਓ ਆ।
ਡੈਨਵਰ ਹੈ ਜੀ, ਇੱਕ ਦੇ ਨਾਲ ਇੱਕ ਫ੍ਰੀ।
ਓਕੇ ਵੀਰੇ।
ਠੀਕ ਹੈ ਜੀ, 275 ਰੁਪਏ ਇੱਕ ਤੇ MRP ਹੈ।
ਹਾਂਜੀ ਵੀਰੇ।
240 ਦੇ ਦੋ।
ਬੱਲੇ।
ਕਿਆ ਬਾਤ ਹੈ! ਆ ਦੇਖੋ, ਟਿਊਬਸ ਹੈਗੀਆਂ। ਆ ਪਰਫਿਊਮ ਹੈ, ਡੀਓ ਆਇਆ, ਕੱਲ ਹੀ ਆਇਆ ਡੀਓ। 30 ਰੁਪਏ ਦਾ ਡੀਓ ਦੇ ਦਾਂਗਾ ਤੁਹਾਨੂੰ।
ਸਿਰਫ?
ਸਿਰਫ 30 ਰੁਪਏ ਦਾ ਡੀਓ। ਆ ਦੇਖੋ, ਢੇਰ ਲੱਗਾ ਪਿਆ, ਜਿੰਨਾ ਮਰਜ਼ੀ ਚੱਕੋ।
ਓਕੇ ਵੀਰੇ। 30-30 ਰੁਪਏ ਨੂੰ ਹੈ।
ਹਾਂ, ਇੱਧਰੋਂ। ਇਹ ਦੇਖੋ, ਆ ਗਾਹਕ ਆਇਆ, ਇਹਨਾਂ ਨੇ ਮਾਲ ਕਢਾਇਆ।
ਆ ਦੇਖ, ਆ ਸਾਰੇ ਗਾਹਕ ਬੈਠੇ ਨੇ।
ਆ ਫੇਸ਼ੀਅਲ ਕਿੱਟਾਂ ਲੱਗੀ, 40-40 ਰੁਪਏ ਫੇਸ਼ੀਅਲ।
ਓਕੇ ਵੀਰੇ।
530 ਰੁਪਏ MRP ਹੈ, ਫਰੈਸ਼ ਰੇਟ ਦਾ ਮਾਲ ਹੋਏਗਾ, 40 ਰੁਪਏ।
ਓਕੇ ਵੀਰੇ।
ਭਾਈ, ਕਿਹੜੀ ਜਗ੍ਹਾ ਤੋਂ ਆਏ?
ਪਾਲਮਪੁਰ ਤੋਂ।
ਪਾਲਮਪੁਰ ਤੋਂ।
ਹਾਂਜੀ, ਸੰਨੀ ਗੋਸਵਾਮੀ।
ਆ ਦੇਖ ਲਓ ਭਾਜੀ, ਪਾਲਮਪੁਰ ਤੋਂ ਆਏ ਆ। ਭਾਈ, ਰੇਟ ਦੱਸੋ ਕਿੱਦਾਂ ਲੱਗੇ?
ਬਹੁਤ ਵਧੀਆ।
ਬੱਲੇ ਬਾਈ।
ਬਹੁਤ ਵਧੀਆ, ਘੈਂਟ ਤੋਂ ਘੈਂਟ ਰੇਟ ਹੈ।
ਮਾਰਕੀਟ ਕਰਕੇ ਬੰਦੇ ਆਉਂਦੇ ਨੇ ਬਾਈ, ਇਹ ਚੀਜ਼ ਵਧੀਆ।
Thank you.
ਤੇ ਬਾਕੀ ਦਾ ਸਮਾਨ ਦੇ ਲੋਡ ਕੀਤੀ ਪਈ ਆ ਬਾਈ ਨੇ ਦੁਕਾਨਾਂ।
ਇਹ ਦੇਖੋ, ਇਹ ਦੇਖੋ, VLCC pouch kit ਹੈਗੀ ਨਾ, 600 ਰੁਪਏ ਦੀ ਸੇਲ ਕਰਨੀ ਤੁਸੀਂ।
ਹਾਂਜੀ। ਓਕੇ ਬਾਈ।
ਪੈਂਦੀ ਕਿੰਨੇ? 240 ਰੁਪਏ।
ਓਕੇ ਵੀਰੇ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰੇ।
ਇਹ ਦੇਖੋ, ਇਹ ਭਾਜੀ ਨੇ ਸਮਾਨ ਕਢਾਇਆ ਹੈ, ਉਹੀ ਦਿਖਾ ਦੇਣਾ ਤੁਹਾਨੂੰ ਅੱਜ। ਹੁਣ ਇਹ ਫੇਸ਼ੀਅਲ ਕਿੱਟਾਂ ਹੈਗੀਆਂ,
ਹਾਂਜੀ।
2 ਕਿਲੋ ਦਾ ਫੇਸ਼ੀਅਲ ਹੈ, ਕਿੰਨੇ ਦਾ ਪੈਣਾ?
ਹਾਂਜੀ ਵੀਰੇ।
200 ਦਾ, ਸਿਰਫ 200 ਦਾ।
ਸਿਰਫ 200 ਦਾ?
ਤੇ 500 ਰੁਪਈਆ ਤੁਸੀਂ ਫੇਸ਼ੀਅਲ ਕਰਨ ਦਾ ਲੈਣਾ, ਇੱਕ ਫੇਸ਼ੀਅਲ ਪੈਸੇ ਪੂਰੇ, 100 ਫੇਸ਼ੀਅਲ ਹੋ ਜਾਣਾ ਤੁਹਾਡਾ।
ਓਕੇ ਬਾਈ। ਇੱਕ ਫੇਸ਼ੀਅਲ ਦਾ।
ਰਿਜ਼ਲਟ ਨਾ ਆਵੇ, ਖੁੱਲੇ ਪੀਸ ਦੀ ਵਾਪਸੀ ਹੈ।
ਓਕੇ ਵੀਰੇ।
ਠੀਕ ਹੈ ਜੀ। ਇਹ ਦੇਖੋ, ਇਹ ਆਸਤਾ ਬੇਰੀ ਦੀ ਫੇਸ਼ੀਅਲ ਕਿੱਟ ਹੈ।
ਹੂੰ।
ਆਸਤਾ ਬੇਰੀ ਦਾ ਫੇਸ਼ੀਅਲ ਹੈ, 125 ਰੁਪਏ MRP ਹੈ। ਪਹਿਲਾ ਰੇਟ ਜ਼ਿਆਦਾ ਦੱਸਿਆ ਹੈ ਵੀਡੀਓ 'ਚ, ਸਾਰੇ ਰੇਟ ਘਟਾ ਦਾਂਗਾ ਅੱਜ।
ਓਕੇ ਵੀਰੇ।
38 ਰੁਪਏ ਦਾ ਫੇਸ਼ੀਅਲ।
ਓਕੇ ਵੀਰੇ।
ਠੀਕ ਹੈ ਜੀ।
ਨਵੀਂ ਐਟਮਾਂ ਦਿਖਾਈ ਚੱਲ ਨਾਲ ਦੀ ਨਾਲ, ਇਹ ਬਹੁਤ ਦਿਖਾਈਆਂ ਹੋਈਆਂ ਨੇ।
ਇਹ ਦੇਖੋ, ਇਹ ਨੇਲ ਪੇਂਟ ਹੈ ਜੀ, ਕਿੰਨੇ ਦੀ ਪੈਣੀ ਹੈ?
ਹਾਂਜੀ।
100 ਰੁਪਏ ਦੀ ਸੇਲ ਕਰਨੀ, 10 ਰੁਪਏ।
ਸਿਰਫ?
ਚੈੱਕ ਕਰੋ, 100 ਰੁਪਏ ਦੀ ਸੇਲ ਕਰਨੀ, ਸਿਰਫ 10 ਰੁਪਏ ਦੀ ਨੇਲ।
ਓਕੇ ਵੀਰੇ।
ਇਹ ਮੁਲਤਾਨੀ ਮਿੱਟੀ ਹੈ, 40 ਰੁਪਏ ਦੀ ਸੇਲ ਕਰਨੀ, 8 ਰੁਪਏ ਦੀ ਮੁਲਤਾਨੀ ਮਿੱਟੀ।
ਹਾਂ, ਇਹ ਤਾਂ ਮੁਲਤਾਨੀ ਮਿੱਟੀ।
ਆਹ ਦੇਖੋ, ਇਹ ਮੈਟ੍ਰਿਕ ਦੀਆਂ ਟਿਊਬਾਂ, ਮੈਟ੍ਰਿਕ ਦੀਆਂ ਟਿਊਬਾਂ ਮਾਰਕੀਟ ਤੋਂ ਘੱਟ ਪ੍ਰਾਈਸ ਤੇ ਦਊਂਗਾ।
ਹਾਂਜੀ।
ਠੀਕ ਹੈ ਜੀ।
ਓਕੇ ਵੀਰੇ।
ਇਹ ਦੇਖੋ, ਇਹ ਰੋਜ਼ ਵਾਟਰ ਹੈ, 1 ਲੀਟਰ ਦਾ ਰੋਜ਼ ਵਾਟਰ ਹੈ, 20 ਰੁਪਏ ਦਾ।
ਹਾਂਜੀ ਵੀਰੇ। ਠੀਕ ਆ ਭਰਾ। ਹੋਰ?
ਇਹ ਦੇਖੋ, 150 ਰੁਪਏ MRP ਹੈ ਪਰ ਪੀਸ ਤੇ, ਕਿੰਨੇ ਦਾ ਪੈਣਾ?
ਓਕੇ। ਕੀ ਕੀ ਹੈ ਇਹ?
18 ਰੁਪਏ ਦਾ।
Cleaning?
Cleansing milk
okay.
180 ਰੁਪਏ MRP ਪਰ ਪੀਸ ਤੇ।
ਹਾਂਜੀ।
ਚੈੱਕ ਕਰੋ ਯਾਰ, ਇਹ ਚੈੱਕ ਕਰੋ ਜੀ, ਇਹ ਮਹਿੰਦੀਆਂ ਆ ਗਈਆਂ,
ਹਾਂਜੀ। ਹਾਂਜੀ ਵੀਰੇ।
35 ਰੁਪਏ ਦਾ ਡੱਬਾ, ਮਹਿੰਦੀ ਦਾ ਡੱਬਾ 35 ਰੁਪਏ ਦਾ, ਤੁਸੀਂ 120 ਦਾ ਸੇਲ ਕਰਨਾ।
ਮਹਿੰਦੀਆਂ ਦਾ।
ਚੈੱਕ ਕਰੋ, ਹਨਾ, 120 ਦਾ ਸੇਲ ਕਰਨਾ।
ਦੇਖੋ ਵੀਰੇ। ਹਾਂਜੀ ਹਾਂਜੀ।
ਇਹ ਦੇਖੋ, ਆ ਨੇਹਾ ਆ ਗਈ,
ਨੇਹਾ ਮਹਿੰਦੀ ਆ ਗਈ ਹੁਣ।
ਚੈੱਕ ਕਰੋ, 120 ਦਾ ਸੇਲ ਕਰਨਾ, 35 ਰੁਪਏ ਦਾ ਬਾਕਸ, 3 ਰੁਪਏ ਤੋਂ ਸਸਤੀ ਪੈ ਜਾਂਦੀ।
ਓਕੇ ਵੀਰੇ।
ਠੀਕ ਹੈ ਜੀ, ਆਓ ਅੱਗੇ ਆ ਤੁਹਾਨੂੰ ਬਲੀਚਾਂ ਦਿਖਾਉਂਦੇ ਆ। ਆ ਫਰੂਟ ਦੀ ਬਲੀਚ ਹੈ ਜੀ, 75 ਰੁਪਏ ਦੀ ਸੇਲ ਹੁੰਦੀ ਹੈ।
ਹਾਂਜੀ ਬਾਈ। ਹਾਂਜੀ।
ਕਿੰਨੇ ਦੀ ਪੈਂਦੀ? 18 ਰੁਪਏ।
ਬੱਲੇ।
ਸਾਰੀਆਂ ਕੰਪਨੀਆਂ ਦਾ 30 ਰੁਪਏ ਰੇਟ ਆ, ਤੁਹਾਡਾ ਭਰਾ 18 ਰੁਪਏ ਦੀ ਵੇਚ ਰਿਹਾ।
ਇਹ ਤਾਂ ਗੱਲ ਹੈ ਵੀਰੇ।
ਕੰਪਨੀ ਦਾ ਮਾਲ, ਫਰੈਸ਼ ਰੇਟ ਦਾ ਮਾਲ।
ਹਾਂ, ਪੂਰੀ ਐਨ ਤਸੱਲੀ ਕਰਕੇ ਲਿਓ ਆ ਕੇ।
ਠੀਕ ਹੈ ਜੀ, ਮੈਂ ਕਿਹਾ ਖੁਸ਼ ਕਰ ਦਾਂਗਾ ਤੁਹਾਨੂੰ। ਅੱਜ ਦੀ ਡੇਟ 'ਚ ਸਾਰੇ ਸਿਰਮ ਹੀ ਲਾਉਂਦੇ ਨੇ।
ਹੂੰ।
ਠੀਕ ਹੈ ਜੀ, ਇੱਕ ਸਿਰਮ ਦੇ ਉੱਤੇ 130 ਰੁਪਏ MRP ਹੈ।
ਹਾਂਜੀ।
ਇੱਕ ਸਿਰਮ ਦੇ ਉੱਤੇ 130 ਰੁਪਏ MRP ਹੈ, ਦੋ ਸਿਰਮ ਤੇ 260 ਰੁਪਏ MRP ਹੋ ਗਈ।
ਹਾਂਜੀ।
ਤੁਹਾਨੂੰ ਸੈੱਟ ਦਵਾਂਗਾ 40 ਰੁਪਏ ਦਾ।
ਉਹ ਬੱਲੇ ਬਾਈ।
40 ਰੁਪਏ ਦਾ ਸੈੱਟ ਆ, ਮੈਡੀਕਲ ਸਟੋਰ ਤੇ ਚੱਲ ਜਾਓ, ਤੁਹਾਨੂੰ ਪ੍ਰਿੰਟ ਟੂ ਪ੍ਰਿੰਟ ਹੀ ਦੇਗਾ।
ਹਾਂਜੀ।
ਫਰੈਸ਼।